ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਹੁਣੇ-ਹੁਣੇ ਬਟਾਲਾ ਦੇ ਬੇਰਿੰਗ ਕਾਲਜ ਦੇ ਕੋਲੋਂ ਇੱਕ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਬੇਰਿੰਗ ਕਾਲਜ ਦੇ ਨੇੜੇ ਦੋ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ। ਦੋਵੇਂ ਗੱਡੀਆਂ ਆਪਸ ਦੇ ਵਿੱਚ ਕਿਵੇਂ ਟਕਰਾਈਆਂ, ਤੁਹਾਨੂੰ ਦੱਸ ਦਈਏ ਕਿ ਇੱਕ ਗੱਡੀ ਰੋਡ ਦੇ ਉੱਤੇ ਖੜੀ ਤੇ ਦੂਸਰੀ ਪਿੱਛੋਂ ਆਣ ਕੇ ਜ਼ੋਰਦਾਰ ਟੱਕਰ ਮਾਰਦੀ ਹੈ, ਜਿਹਦੇ ਨਾਲ ਦੋਵੇਂ ਗੱਡੀਆਂ ਜਿਹੜੀਆਂ ਨੇ ਸੜਕ ਦੇ ਵਿੱਚ ਪਲਟ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੱਸਣ ਵਾਲਿਆਂ ਨੇ ਦੱਸਿਆ ਕਿ ਇੱਕ ਗੱਡੀ ਵਾਲਾ ਉੱਥੇ ਬੇਰਿੰਗ ਕਾਲਜ ਦੇ ਬਿਲਕੁਲ ਨਜ਼ਦੀਕ ਜਿਹੜਾ ਆ ਉਹ ਗੱਡੀ ਸੜਕ ਦੇ ਉੱਤੇ ਲਗਾ ਕੇ ਨੇੜੇ ਦੀ ਨਰਸਰੀ ਦੇ ਵਿੱਚੋਂ ਬੂਟੇ ਖਰੀਦਣ ਦੇ ਲਈ ਪਹੁੰਚਦਾ ਹੈ। ਜਦੋਂ ਉਹ ਬੂਟੇ ਖਰੀਦ ਰਿਹਾ ਹੁੰਦਾ ਹੈ ਤੇ ਗੱਡੀ ਉਹਦੀ ਰੋਡ ਦੇ ਉੱਤੇ ਖੜੀ ਹੁੰਦੀ ਹੈ ਤੇ ਪਿੱਛੋਂ ਇੱਕ ਗੱਡੀ ਬੜੀ ਹੀ ਜ਼ੋਰਦਾਰ ਧਮਾਕੇ ਦੇ ਨਾਲ ਆਣ ਕੇ ਗੱਡੀ ਦੇ ਵਿੱਚ ਵੱਜਦੀ ਹੈ, ਜਿਹਦੇ ਨਾਲ ਸੜਕ ਦੇ ਉੱਤੇ ਦੋਵੇਂ ਗੱਡੀਆਂ ਜਿਹੜੀਆਂ ਨੇ ਉਹ ਪਲਟ ਜਾਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਹੁਤ ਹੀ ਜ਼ਿਆਦਾ ਭਿਆਨਕ ਹਾਦਸਾ ਜਿਹੜਾ ਆ ਬੇਰਿੰਗ ਕਾਲਜ ਬਟਾਲਾ ਦੇ ਨੇੜੇ ਜਿਹੜਾ ਆ ਹੋ ਜਾਂਦਾ ਆ ਤੇ ਸੜਕ ਦੇ ਉੱਤੇ ਦੋ ਗੱਡੀਆਂ ਜਿਹੜੀਆਂ ਨੇ ਉਹ ਪਲਟ ਜਾਂਦੀਆਂ ਨੇ ਤੇ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਗੱਡੀਆਂ ਦੇ ਜਿਹੜੇ ਆ ਉਹ ਪਰਖਚੇ ਉੱਡ ਚੁੱਕੇ ਨੇ। ਗੱਡੀਆਂ ਕਾਫੀ ਹੱਦ ਤੱਕ ਜਿਹੜੀਆਂ ਨੇ ਲਾਸ ਦੇ ਵਿੱਚ ਚਲੀਆਂ ਗਈਆਂ ਨੇ। ਇੱਕ ਗੱਡੀ ਖੜੀ ਸੀ, ਦੂਸਰੀ ਪਿੱਛੋਂ ਆ ਕੇ ਜਦੋਂ ਟੱਕਰ ਮਾਰਦੀ ਹੈ ਤਾਂ ਗੱਡੀਆਂ ਦੋਵੇਂ ਦੀਆਂ ਦੋਵੇਂ ਜਿਹੜੀਆਂ ਨੇ ਕਿਹਾ ਜਾਂਦਾ ਕਿ ਪਲਟ ਜਾਂਦੀਆਂ ਨੇ ਸੜਕ ਦੇ ਵਿੱਚ, ਤੇ ਜਿਹੜੀ ਗੱਡੀ ਪਿੱਛੋਂ ਆ ਕੇ ਵੱਜਦੀ ਏ ਉਸ ਗੱਡੀ ਦੇ ਡਰਾਈਵਰ ਦੇ ਸਿਰ ਦੇ ਵਿੱਚ ਜਿਹੜੀ ਏ ਉਹ ਸੱਟ ਲੱਗ ਜਾਂਦੀ ਏ, ਜਿਹਨੂੰ ਕਿ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਗਿਆ ਆ। ਉਹ ਕਾਫੀ ਜਿਹੜਾ ਆ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਆ ਤੇ ਜ਼ਖਮੀ ਹਾਲਤ ਦੇ ਵਿੱਚ ਉਹਨੂੰ ਹਸਪੀਟਲ ਦਾ ਪਹੁੰਚਾ ਦਿੱਤਾ ਜਾਂਦਾ ਆ। ਦੂਸਰੇ ਪਾਸੇ ਦੂਜੀ ਗੱਡੀ ਦਾ ਜਿਹੜਾ ਮਾਲਕ ਆ, ਉਹਨੇ ਆਪਣੇ ਜਿਹੜਾ ਆ ਬਹੁਤ ਹੀ ਦੁਖੀ ਹਿਰਦੇ ਨਾਲ ਕਿਹਾ ਕਿ ਸਾਡੀ ਗੱਡੀ ਦਾ ਜਿਹੜਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਤੇ ਬਹੁਤ ਜ਼ਿਆਦਾ ਦੁਖੀ ਉਹ ਬੰਦਾ ਹੋਇਆ, ਕਿਉਂਕਿ ਗੱਡੀ ਜਿਹੜੀ ਹੈ ਉਹ ਸੜਕ ਦੇ ਉੱਤੇ ਖੜੀ ਸੀ। ਖੜੀ ਗੱਡੀ ਦੇ ਨਾਲ ਜਦ ਹਾਦਸਾ ਹੋ ਜਾਵੇ, ਨੁਕਸਾਨ ਹੋ ਜਾਵੇ ਤਾਂ ਬੰਦੇ ਦੇ ਦਿਲ ਤੇ ਕੀ ਬੀਤਦੀ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਬੇਰਿੰਗ ਕਾਲਜ ਦੇ ਨੇੜਿਓਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਗੱਡੀ ਰੋਡ ਦੇ ਉੱਤੇ ਖੜੀ ਕੀਤੀ ਹੋਈ ਸੀ, ਪਿੱਛੋਂ ਇੱਕ ਗੱਡੀ ਆ ਕੇ ਟਕਰਾਉਂਦੀ ਹੈ, ਜਿਹਦੇ ਨਾਲ ਦੋਵੇਂ ਗੱਡੀਆਂ ਜਿਹੜੀਆਂ ਨੇ ਪਲਟ ਜਾਂਦੀਆਂ ਤੇ ਗੱਡੀਆਂ ਦਾ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਹੋ ਗਿਆ। ਤਸਵੀਰਾਂ ਤੁਸੀਂ ਨਾਲ ਦੀ ਨਾਲ ਜਿਹੜੀਆਂ ਉਹ ਦੇਖਦੇ ਪਏ ਹੋ ਤੇ ਆਓ ਗੱਲਬਾਤ ਕਰ ਲੈਨੇ ਆ ਕਿ ਇਹ ਕਿੰਨਾ ਨੁਕਸਾਨ ਤੇ ਕਿਵੇਂ ਹੋਇਆ। ਸਾਰੀ ਗੱਲਬਾਤ ਜਿਹੜੀ ਹੈ ਉਹ ਸਾਡੇ ਪੱਤਰਕਾਰ Vicky Malik ਨੇ ਜਿਹੜੀ ਕੀਤੀ, ਉਹਦੇ ਤੇ ਆਓ ਵੇਖਦੇ ਹਾਂ।
ਬਲਵਿੰਦਰ ਸਿੰਘ ਜੀ।
ਕੀ ਗੱਲ ਕੀ ਹੋਈ ਭਾਈ ਇਹ ਸਾਰੀ ਘਟਨਾ?
ਗੱਲ ਇਹ ਪਰਿਵਾਰ ਸਾਡਾ ਜਿਹੜਾ ਇਹ ਇੱਥੇ ਨਰਸਰੀ ਦੇ ਕੋਲ ਗੱਡੀ ਖੜੀ ਕਰ ਗਏ ਤੇ ਆਪ ਸਾਰਾ ਪਰਿਵਾਰ ਜਿਹੜਾ ਪੌਦੇ ਖਰੀਦਦਾ, ਬੱਚੇ ਨਾਲ ਸੀਗੇ। ਚੰਗੀ ਕਿਸਮ ਇਹ ਸੀ ਕਿ ਉਹ ਅਜੇ ਬਹਿਣ ਤੋਂ 2-4 ਮਿੰਟ ਪਹਿਲਾਂ ਹੀ ਗੱਡੀ ਬੜੀ ਸਪੀਡ ਵਿੱਚ ਆਈ ਆ। ਉਹਦੇ ਕਹਿਣ ਮੁਤਾਬਕ ਕਿ ਨੀਂਦ ਆ ਗਈ ਮੈਨੂੰ। ਜਦੋਂ ਗੱਡੀ ਜ਼ੋਰ ਨਹੀਂ ਜ਼ੋਰ ਨਾਲ ਵੱਜੀ ਕਿ ਗੱਡੀ ਪਲਟੀ ਹੋ ਗਈ ਆ। ਗੱਡੀ ਪਲਟੀ ਹੋਣ ਤੋਂ ਬਾਅਦ 'ਚ ਮੈਨੂੰ ਫੋਨ ਆਇਆ ਕਿ ਆਹ ਗੱਲਬਾਤ ਹੋ ਗਈ ਆ। ਅਸੀਂ ਇੱਥੇ ਪਹੁੰਚੇ ਆ, ਆ ਕੇ ਪਹੁੰਚ ਕੇ ਤੇ ਮੁੰਡੇ ਨੂੰ ਕੱਢਿਆ, ਉਹਦੇ ਸਿਰ 'ਚ ਸੱਟ ਲੱਗੀ ਆ, ਉਹਨੂੰ ਅਸੀਂ ਆਪ ਹੀ ਫਿਰ ਹਸਪੀਟਲ ਲੈ ਕੇ ਗਏ ਆ।
ਦੋਨੋਂ ਗੱਡੀਆਂ ਪਲਟ ਗਈਆਂ ਸੀ?
ਦੋਨੇ, ਦੂਜੀ ਗੱਡੀ ਠੀਕ ਆ, ਉਹ ਗੱਡੀ ਠੀਕ ਹੈ, ਸਹਿ ਸਿੱਧੀ ਖੜੀ ਰਹੀ ਆ, ਪਰ ਦੋ ਪਾਸੇ ਵੱਜ ਕੇ ਘੁੰਮ ਗਈ ਗੱਡੀ ਉਹ।
ਤੇ ਇਹਨਾਂ ਬਹੁਤ ਵਧੀਆ ਪ੍ਰਮਾਤਮਾ ਦੀ ਕਿਰਪਾ ਨਾਲ ਕਿ ਹੋਰ ਕੋਈ ਜਾਨੀ ਨੁਕਸਾਨ ਜਿਹੜਾ ਨਹੀਂ ਹੋਇਆ, ਕਿ ਆਉਂਦੇ ਜਾਂਦੇ ਕਿਸੇ ਹੋਰ ਨਾਲੋਂ ਟੱਚ ਨਹੀਂ ਕੀਤੀ। ਗੱਡੀ ਪਲਟੀ ਹੋ ਗਈ, ਗੱਡੀ 'ਚ ਬਿਲਕੁਲ ਡੈਮੇਜ ਹੋ ਗਈ ਆ, ਦੂਸਰੀ ਵੀ ਡੈਮੇਜ ਹੋ ਗਈ ਆ। ਉਹ ਮੁੰਡਾ ਜਿਹਦੇ ਕੋਲੋਂ ਗੱਡੀ ਵੱਜੀ ਆ, ਉਹਦਾ ਵੀ ਬਚਾਅ ਹੋ ਗਿਆ ਵਾ।
ਕਿੰਨੇ ਜਣੇ ਸੀ ਗੱਡੀ ਦੇ ਵਿੱਚ?
ਕੱਲਾ ਸੀਗਾ, ਕੱਲਾ ਸੀਗਾ। ਉਹਨੂੰ ਪੁੱਛਿਆ ਵੀ ਹੋਇਆ ਕਿ ਉਹਦੇ ਕਹਿਣ ਮੁਤਾਬਕ ਗੱਡੀ 'ਤੇ ਉਹਨੂੰ ਚਲਾਉਂਦੇ ਨੀਂਦ ਆ ਗਈ ਆ ਕਹਿੰਦਾ। ਉਹ ਨੀਂਦ ਆਉਣ ਕਰਕੇ ਜਿਹੜਾ ਹਾਦਸਾ ਹੋਇਆ।
ਇਹ ਹਾਦਸਾ ਇਦਾਂ ਹੈ ਵੀ ਸਾਡੀ ਗੱਡੀ ਆ ਉੱਥੇ ਅੰਦਰ, ਅਸੀਂ ਫੁੱਲ ਲੈਣ ਗਏ ਆ ਤੇ ਗੱਡੀ ਉੱਥੇ ਪਾਰਕ ਕੀਤੀ ਆ ਫੁੱਲਾਂ ਵਾਲੀ ਦੁਕਾਨ ਦੇ ਨਾਲ, ਬਿਲਕੁਲ ਨਾਲ ਲੱਗ ਕੇ ਪਾਰਕ ਕੀਤੀ ਆ, ਤੇ ਪਿੱਛੋਂ ਇਹ ਗੱਡੀ ਬਹੁਤ ਹੀ ਸਪੀਡ 'ਚ ਆਈ ਆ ਤੇ ਓਵਰ ਸਪੀਡ ਆਈ ਆ ਤੇ ਇਹਨੇ ਟੱਚ ਕਰਕੇ ਤੇ ਗੱਡੀ ਨੂੰ ਪਲਟਾ ਕੇ ਤੇ ਦੋ ਤਿੰਨ ਆਹ ਸਾਡੀ ਗੱਡੀ ਦੋ ਚੱਕਰ ਖਾ ਕੇ ਡਿੱਗ ਗਈ ਆ ਤੇ ਇਹਦੀ ਵੀ ਗੱਡੀ ਜਿਹੜੀ ਆ ਵਿੱਚ ਪਲਟ ਗਈ ਆ ਰੋਡ ਦੇ। ਇਹਨੇ ਪਿੱਛੋਂ ਐਡੀ ਜ਼ੋਰ ਦੀ ਵੱਜੀ ਆ ਆ ਕੇ। ਪਤਾ ਇਹੀ ਇੱਥੋਂ ਤੱਕ ਹੀ ਅਸੀਂ ਅੰਦਰ ਫੁੱਲ ਖਰੀਦਣ ਦੇ ਸੀ ਤੇ ਬਾਹਰ ਆ ਕੇ ਜਦੋਂ ਨਿਕਲੇ ਆ, ਉਦੋਂ ਵੇਖਿਆ ਆ ਕੇ ਸਾਡੀ ਵੀ ਗੱਡੀ ਪਲਟੀ ਆ ਤੇ ਉਹਦੇ ਵੀ ਪਲਟੀ ਆ। ਸਾਡੀ ਗੱਡੀ ਦੇ ਵਿੱਚ ਕੋਈ ਨਹੀਂ ਹੈਗਾ, ਉਹ ਓਵਰ ਸਪੀਡ, ਬਹੁਤ ਜ਼ਿਆਦਾ ਓਵਰ ਸਪੀਡ 160 70 ਦੀ ਸਪੀਡ ਤੇ ਗੱਡੀ, 180 ਦੀ ਸਪੀਡ ਤੇ ਗੱਡੀ ਹੋਊਗੀ ਉਹ।
ਤੁਹਾਡੀ ਖਲੋਤੀ ਗੱਡੀ 'ਚ ਵੱਜੀ? ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗਿਆ?
ਕੋਈ ਜਾਨੀ ਨੁਕਸਾਨ ਸਾਡਾ ਤੇ ਕੋਈ ਵੀ ਵਿੱਚ ਨਹੀਂ, ਅਸੀਂ ਫੁੱਲ ਖਰੀਦ ਰਹੇ, ਠੀਕ ਆ। ਉਹ ਮੁੰਡੇ ਦੇ ਸੱਟ ਲੱਗੀ ਆ ਤੇ ਉਹਨੇ ਇਹ ਵੀ ਕਿਹਾ ਆ ਸਾਨੂੰ ਵੀ ਜੋ ਵੀ ਆ ਅਸੀਂ ਤੁਹਾਡਾ ਗੱਡੀ ਦਾ ਇਲਾਜ, ਮਤਲਬ ਜੋ ਵੀ ਗੱਡੀ ਦਾ ਨੁਕਸਾਨ ਆ ਪੂਰਾ ਕਰ ਦਾਂਗੇ ਤੇ ਤੁਸੀਂ ਮੈਨੂੰ ਹਸਪੀਟਲ ਲੈ ਜਾਓ। ਤੇ ਉਹਦੀ ਹੈਲਪ ਕਰਨ ਲਈ ਮੇਰਾ ਵੱਡਾ ਬ੍ਰਦਰ ਉਹਨੂੰ ਹਸਪੀਟਲ ਲੈ ਕੇ ਗਿਆ ਹੈ।
ਭਾਜੀ, ਕੀ ਇਹ ਸਾਰੀ ਘਟਨਾ ਵਾਪਰੀ ਹੈ ਜੀ?
ਭਾਈ, ਇਹਦੇ ਥੋੜਾ ਲੇਟ ਆ ਦੱਸਣ ਪਤਾ ਲੱਗਾ ਵੀ ਜਿਹੜੀ ਆਹ ਗੱਡੀ ਜਿਹੜੀ ਆ ਉਹ ਜਲੰਧਰ ਸਾਈਡ ਤੋਂ ਬਟਾਲੇ ਨੂੰ ਜਾ ਰਹੀ, ਉਹ ਗੱਡੀ ਜਿਹੜੀ ਆ ਉਹ ਉੱਥੇ ਖਲੋਤੀ, ਉਹ ਨਰਸਰੀ 'ਚ ਫੁੱਲ ਖਰੀਦ ਰਹੇ ਸੀ ਤੇ ਜਦੋਂ ਇਹ ਜਾਮੀ ਦੀ ਝੋਕ ਲੱਗ ਗਈ ਆ, ਇਹ ਥੋੜਾ ਜਿਹਾ ਸੀ ਸੱਟ ਲੱਗੀ ਹੋਵੇ ਤੇ ਕੋਈ ਦੱਸਣ ਦੇ ਹਾਲਾਤ ਨਹੀਂ, ਉਸ ਵੇਲੇ ਉਹਨਾਂ ਨੂੰ ਹਸਪਤਾਲ ਲੈ ਗਏ ਆ ਜਿਹਨਾਂ ਦੀ ਗੱਡੀ ਸੀ ਉਹ ਦੂਜੀ।
ਇਹ ਪਿੱਛੋਂ ਵੱਜੀ ਗੱਡੀ ਉਹਦੇ?
ਇਹ ਹਜੇ ਉਹ ਖਲੋਤੀ ਦੇ ਵਿੱਚ ਮਾਰੀ ਆ।
ਤੇ ਦੋਨੋਂ ਪਲਟ ਗਈਆਂ ਸੀ?
ਆ ਦੋਵੇਂ ਪਲਟੀਆਂ ਦੋਵੇਂ ਜੀ। ਤੇ ਪਬਲਿਕ ਦੀ ਸਹਿਯੋਗ ਨਾਲ ਆ ਵੀ ਸਿੱਧੀ ਕੀਤੀ ਜੇ ਤੇ ਉਹ ਵੀ ਸਿੱਧੀ ਕਰਾ ਕੇ ਤੇ ਚੌਕੀ ਘਲਾ ਤੇ ਆਰਮੀ ਤੇ ਜਾਂ ਇਹਨਾਂ ਨੁਕਸਾਨ ਨਹੀਂ ਕੋਈ, ਬਚਾ ਜਿਹਾ ਹਲੇ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।